ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਸੀ ਜੀ ਆਲੂਆਂ ਦੇ ਪਰੌਂਠੇ, ਤੇ ਕਿਉਂ ਨਾ ਮੈਂ ਸੋਚਿਆ ਕਿ ਆਪਣੀ YouTube family ਨਾਲ ਵੀਡੀਓ ਸ਼ੇਅਰ ਕਰ ਦਵਾਂ। ਇੱਕ ਕਿਲੋ ਆਪਾਂ ਆਲੂ ਲਏ ਤੇ ਉਹਦੇ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦਿੱਤਾ, ਨਾਲ ਹੀ ਬਰੀਕ ਕੱਟਿਆ ਹੋਇਆ ਅਦਰਕ ਤੇ ਹਰੀਆਂ ਮਿਰਚਾਂ। ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਜਿਹੜੇ ਆਲੂ ਉਬਾਲ ਲੈਣੇ, ਮੈਂ ਆਪਣੀ ਫੈਮਿਲੀ ਦੇ ਹਿਸਾਬ ਦੇ ਨਾਲ ਉਬਾਲੇ ਸੀਗੇ। ਬਰਤਨ ਥੋੜਾ ਛੋਟਾ ਲੱਗ ਰਿਹਾ ਸੀ, ਮੈਂ ਵੱਡੇ 'ਚ ਪਾ ਲਏ। ਤੇ ਟੇਸਟ ਦੇ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਨਮਕ ਪਾ ਲੈਣਾ ਜੀ। ਤੇ ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਗਰਮ ਮਸਾਲਾ। ਗਰਮ ਮਸਾਲਾ ਪਾਉਣ ਤੋਂ ਬਾਅਦ ਆਲੂਆਂ ਨੂੰ ਚੰਗੇ ਤਰੀਕੇ ਨਾਲ ਮੈਸ਼ ਕਰ ਲਵਾਂਗੇ, ਜਿਹੜੇ ਆਲੂਆਂ ਵਿੱਚ ਵਗੈਰਾ ਛੋਟੇ ਟੁਕੜੇ ਨਾ ਰਹਿਣ। ਇਸ ਤਰੀਕੇ ਨਾਲ ਚੰਗੇ ਤਰੀਕੇ ਨਾਲ ਆਪਾਂ ਮੈਸ਼ ਕਰ ਲਏ ਨੇ ਆਲੂਆਂ ਨੂੰ। ਤੇ ਹੁਣ ਆਪਾਂ ਜਿਹੜਾ ਆਟਾ ਗੁੰਨ ਲਿਆ ਸੀ, ਪਹਿਲਾਂ ਹੀ ਆਟਾ ਗੁੰਨ ਕੇ ਤਿਆਰ ਕਰ ਲਿਆ ਸੀ, ਤੇ ਹੁਣ ਅਸੀਂ ਬਣਾਵਾਂਗੇ ਜੀ ਪਰੌਂਠੇ। ਤੇ ਹੁਣ ਆਪਾਂ ਇੱਕ ਪੇੜਾ ਲਵਾਂਗੇ, ਬਹੁਤਾ ਛੋਟਾ ਬਹੁਤਾ ਵੱਡਾ ਨਹੀਂ ਲੈਣਾ। ਤੇ ਮੈਂ ਰੋਟੀ ਨੂੰ ਵੇਲ ਕੇ ਆਲੂ ਭਰਦੀ ਹਾਂ, ਤੁਸੀਂ ਜਿਸ ਤਰੀਕੇ ਨਾਲ ਭਰ ਸਕਦੇ ਹੋ ਉਸੇ ਤਰੀਕੇ ਨਾਲ ਤੁਸੀਂ ਭਰ ਲੈਣਾ। ਤੁਸੀਂ ਚੁੰਡ ਕੇ ਵੀ ਇਹਨੂੰ ਭਰ ਸਕਦੇ ਹੋ, ਜਿਵੇਂ ਦਾ ਤਰੀਕਾ ਤੁਹਾਨੂੰ ਸਹੀ ਲੱਗੇ। ਤੇ ਹੁਣ ਉਸ ਤੋਂ ਬਾਅਦ ਆਪਾਂ ਇੱਕ ਪੇੜਾ ਬਣਾ ਲਿਆ, ਤੇ ਹੁਣ ਅਸੀਂ ਰੋਟੀ ਨੂੰ ਵੇਲ ਕੇ ਤਿਆਰ ਕਰ ਲਵਾਂਗੇ। ਤੇ ਰੋਟੀ ਨੂੰ ਆਪਾਂ ਵੇਲ ਕੇ ਤਿਆਰ ਕਰ ਲਿਆ, ਤੇ ਤਵੇ ਉੱਪਰ ਥੋੜਾ ਜਿਹਾ ਲਾਵਾਂਗੇ ਜੀ ਘਿਓ, ਤਾਂ ਕਿ ਪਰੌਂਠਾ ਪਹਿਲਾਂ ਪਾਉਣਾ ਇਹਦੇ ਨਾਲ ਚਿਪਕੇ ਨਾ ਤਵੇ ਦੇ ਨਾਲ। ਤੇ ਉਸ ਤੋਂ ਬਾਅਦ ਆਪਾਂ ਪਰੌਂਠੇ ਜਿਹੜੇ ਉਹ ਪਾ ਲਵਾਂਗੇ ਤੇ ਸੇਕ ਲਵਾਂਗੇ ਜੀ। ਤੇ ਤੁਸੀਂ ਦੇਖ ਸਕਦੇ ਹੋ ਘਿਓ ਲਗਾ ਲਿਆ ਆਪਾਂ ਦੋਵਾਂ ਸਾਈਡਾਂ ਤੇ। ਤੇ ਹੁਣ ਜਿਹੜੇ ਸਾਡੇ ਪਰੌਂਠੇ ਉਹ ਬਣ ਕੇ ਤਿਆਰ ਹੋ ਚੁੱਕੇ ਨੇ। ਤੇ ਇਸ ਤਰੀਕੇ ਨਾਲ ਮੈਂ ਦੂਜਾ ਵੀ ਪਰੌਂਠਾ ਬਣਾ ਕੇ ਤਿਆਰ ਕਰ ਲਵਾਂਗੀ। ਤੇ ਅਸੀਂ ਦੋਨੋਂ ਪਰੌਂਠੇ ਜਿਹੜੇ ਬਿਲਕੁਲ ਬਣਾ ਕੇ ਨਾਰਮਲ ਦੇ ਤਰੀਕੇ ਨਾਲ ਤਿਆਰ ਕਰ ਲਏ ਆ। ਤੇ ਉਸ ਤੋਂ ਬਾਅਦ ਮੈਂ ਰੱਖਿਆ ਜੀ ਉੱਪਰ ਮੱਖਣ ਤੇ ਦਹੀਂ ਦੇ ਨਾਲ ਕਰੋ ਜੀ ਇੰਜੋਏ।